ਜੀ, ਆਹ ਹੈਗੀ ਆ ਜੀ ਤਿੰਨ ਸੌ ਤਿੰਨ, ਵਿਚਾਲੇ ਉੱਗੀ ਆ ਜੀ, ਠੀਕ ਆ ਜੀ, ਸਿੱਟਾ ਵੀ ਪੂਰਾ। ਤੇ ਆਹ ਹੈਗੀ ਆ ਜੀ ਇੱਕ ਸੌ ਸਤਾਸੀ।
ਤਾਂ ਦੋਸਤੋ, ਆਪਾਂ ਅੱਜ ਬਹੁਤ ਦਿਨਾਂ ਬਾਅਦ ਖੇਤ ਆਏ ਆ ਤੇ ਆਪਣੀ ਜਿਹੜੀ ਕਣਕ ਆ D B W ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ ਹੋ ਚੁੱਕੀ ਹੈ ਇੱਕ ਸੌ ਦੋ ਦਿਨਾਂ ਦੀ। ਲਗਭਗ ਪੰਦਰਾਂ ਅਪ੍ਰੈਲ ਤੱਕ ਆਪਣੀ ਕਣਕ ਜਿਹੜੀ ਕਿ ਪੱਕ ਜਾਏਗੀ। ਮੈਨੂੰ ਲੱਗਦਾ ਵੀ ਇਸ ਤੋਂ ਬਾਅਦ ਇਹ ਚਾਲੀ ਤੋਂ ਪੰਤਾਲੀ ਪੰਜਾਹ ਦਿਨ ਲਊਗੀ ਪੱਕਣ ਤੱਕ ਦਾ। ਤਾਂ ਦੋਸਤੋ, ਇੱਕ ਨਾ ਮੈਂ ਗੱਲ ਨੋਟ ਕੀਤੀ ਆ, ਮੈਂ ਕੀ ਗੱਲ ਨੋਟ ਕੀਤੀ ਵੀ ਜਿਹੜਾ ਆਹ ਥਾਂ ਸੀ ਨਾ, ਇੱਥੋਂ ਲੈ ਕੇ ਤੇ ਇੱਥੋਂ ਤੱਕ ਲਾ ਲਓ ਵੀ ਚਾਰ ਪੰਜ ਕਨਾਲਾਂ, ਇਹ ਬਿਲਕੁਲ ਚਿੱਕੜ ਸੀਗਾ, ਕਿਉਂਕਿ ਗੁਆਂਢੀਆਂ ਨੇ ਭਰ ਕੇ ਨਾ, ਕੁਛ ਗੁਆਂਢੀਆਂ ਨੇ ਭਰਤਾ, ਕੁਛ ਮੈਂ ਪਾਣੀ ਲਾਤਾ ਤੇ ਸੁੱਕਾ ਨਹੀਂ ਸੀ। ਇਹ ਅਸੀਂ ਦੋਸਤੋ ਪੂਰੇ ਗਿੱਲੇ ਵੱਤਰ 'ਚ ਕਣਕ ਬੀਜੀ ਸੀ। ਉਧਰ ਜਿਹੜਾ ਹਜੇ ਵੱਤਰ ਯਾਨੀ ਕਿ ਠੀਕ ਸੀਗਾ ਵੀ ਟਰੈਕਟਰ ਚੱਲਦਾ ਸੀ, ਇੱਧਰ ਟਰੈਕਟਰ ਨਹੀਂ ਚੱਲਦਾ ਸੀਗਾ, ਸੁਪਰ ਸੀਡਰ ਸੀ ਪਿੱਛੇ ਤੇ ਆਪਣਾ ਟਾਈਗਰ ਸੱਠ ਟਰੈਕਟਰ ਸੀਗਾ ਤੇ ਉਸ ਨਾਲ ਇਹ ਕਣਕ ਬੀਜੀ। ਤੇ ਮੈਂ ਦੇਖ ਕੇ ਹੈਰਾਨ, ਤੇ ਮੈਨੂੰ ਟਰੈਕਟਰ ਵਾਲਾ ਵੀ ਕਵੇ ਵੀ ਇਹਦੇ ਵਿੱਚ ਇੱਕ ਤਾਂ ਗੰਦ ਜ਼ਿਆਦਾ ਹੋਊਗਾ ਕਿਉਂਕਿ ਤੂੰ ਗਿੱਲੇ ਵੱਤਰ 'ਚ ਟਰੈਕਟਰ ਵਾੜਤਾ, ਦੂਜਾ ਇੱਥੇ ਬਾਈ ਜੀ ਪਾਣੀ ਘੱਟ ਲਾਵੀਂ, ਇਹ ਕਣਕ ਤੇਰੀ ਦਬ ਜੂਗੀ। ਮਾੜੀ ਜੀ ਦਬੀ ਜ਼ਰੂਰ ਸੀ, ਪਰ ਦੋਸਤੋ ਜਿਹੜੀ ਇਸ ਕਣਕ ਨੇ ਫੋਟ ਕੀਤੀ ਹੈ ਨਾ, ਮੈਂ ਵੇਖ ਕੇ ਹੈਰਾਨ। ਬਾਕੀ ਦੋਸਤੋ, ਮੈਂ ਤੁਹਾਨੂੰ ਤਿੰਨ ਸੌ ਤਿੰਨ ਵੀ ਵਿਖਾਉਣਾ ਤੇ ਇੱਕ ਸੌ ਸਤਾਸੀ ਵੀ ਵਿਖਾਉਣਾ, ਕਿਉਂਕਿ ਮੈਂ ਦਿੱਤਾ ਸੀ ਛੱਟਾ ਵਿੱਚ। ਤੇ ਕਣਕ ਤੁਸੀਂ ਦੇਖ ਸਕਦੇ ਜੀ, ਇੱਕ ਨੰਬਰ ਕਣਕ ਆ। ਤੇ ਅੱਜ ਤੁਹਾਨੂੰ ਮੈਂ ਦਿਖਾਉਣਾ ਵੀ ਇਹਦਾ ਫਰਕ ਤੇ ਉਹਦਾ ਫਰਕ ਕੀ ਹੈ। ਦੋਸਤੋ, ਇੱਥੋਂ ਲੈ ਕੇ ਇੱਥੋਂ ਤੱਕ ਪੂਰਾ ਗਿੱਲ ਵੱਤ ਸੀਗਾ ਤੇ ਇੱਧਰ ਤੁਸੀਂ ਦੇਖ ਸਕਦੇ ਇਹ ਕਣਕ। ਤਾਂ ਦੋਸਤੋ, ਇੱਥੇ ਤਾਂ ਵੇਖ ਲਓ ਜਿਵੇਂ ਆ ਤਿੰਨ ਸੌ ਤਿੰਨ ਆ ਜੀ, ਇੱਥੇ ਤਾਂ ਨਿੱਕੀਆਂ ਨਿੱਕੀਆਂ ਸਿੱਟਾਂ ਰਹਿ ਗਈਆਂ ਕਿਉਂਕਿ ਇੱਥੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪੈ ਗਿਆ। ਮੈਂ ਤੁਹਾਨੂੰ ਅੱਗੇ ਵਿਖਾਉਣਾ। ਲਓ ਵੀ ਪਹਿਲਾਂ ਇੱਥੋਂ ਤੱਕ ਵੇਖ ਲਓ, ਇਹ ਇੱਥੋਂ ਤੱਕ, ਤੇ ਉਹ ਤੁਹਾਨੂੰ ਨੋਕ ਜੀ ਦਿਸਦੀ ਨਾ, ਉਹ ਜਿਹੜੀ ਐਂ ਕਰਕੇ ਇੱਥੋਂ ਤੱਕ ਯਾਨੀ ਕਿ ਪਾਣੀ ਪੈ ਗਿਆ ਸੀਗਾ ਵੀ ਇੱਧਰ ਰਹਿੰਦਾ ਵੀ ਗਿੱਲਾ ਤੇ ਪੂਰੀ ਸਿੱਲ ਰਹਿੰਦੀ ਹੈ, ਤੇ ਇੱਥੇ ਪੂਰਾ ਟਰੈਕਟਰ ਖੁੱਭ ਕੇ ਤੁਰਦਾ ਹੈ। ਤਾਂ ਦੋਸਤੋ ਮੈਂ ਤਾਂ ਆਹ ਵੇਖੋ ਜੀ, ਆਹ ਹੈਗੀ ਆ ਜੀ ਤਿੰਨ ਸੌ ਤਿੰਨ, ਵਿਚਾਲੇ ਉੱਗੀ ਆ ਜੀ, ਠੀਕ ਆ ਜੀ, ਸਿੱਟਾ ਵੀ ਪੂਰਾ। ਤੇ ਆਹ ਹੈਗੀ ਆ ਜੀ ਇੱਕ ਸੌ ਸਤਾਸੀ, ਆਹ ਤਿੰਨ ਸੌ ਤਿੰਨ ਆ, ਆਹ ਵੀ ਤਿੰਨ ਸੌ ਤਿੰਨ ਆ ਜੀ, ਕਿਉਂਕਿ ਮੈਂ ਛੱਟਾ ਦਿੱਤਾ ਸੀ। ਆਹ ਵੀ ਥੱਲੇ ਵੀ ਤਿੰਨ ਸੌ ਤਿੰਨ ਆ, ਯਾਨੀ ਸਰਦੀ ਆਉਂਦੀ ਹੈ ਜੀ। ਤਿੰਨ ਸੌ ਤਿੰਨ ਨੀਚੇ ਰਹਿ ਜਾਂਦੀ ਹੈ ਜੀ ਤੇ ਇੱਕ ਸੌ ਸਤਾਸੀ ਉੱਪਰ ਰਹਿ ਜਾਂਦੀ ਹੈ ਜੀ। ਪੰਜਾਹ ਕਿਲੋ ਪੂਰਾ ਬੀ ਪਾਇਆ ਸੀ, ਪੰਦਰਾਂ ਕਿਲੋ ਬੀ ਦਾ ਮੈਂ ਛੱਟਾ ਦਿੱਤਾ ਸੀ ਕਿੱਲੇ ਦਾ, ਤੇ ਪੈਂਤੀ ਕਿਲੋ ਬੀ ਜਿਹੜਾ ਜੀ ਮੈਂ ਪੂਰਾ ਇਹਦੇ 'ਚ ਕੇਰਿਆ ਸੀਗਾ। ਤੇ ਤੁਸੀਂ ਦੇਖ ਸਕਦੇ ਜੀ ਆਹ ਗਿੱਲੇ ਵੱਤਰ 'ਚ ਬੀਜੀ ਕਣਕ, ਮੈਂ ਹੈਰਾਨ, ਦਬ ਗਈ ਸੀ, ਖੱਟੀ ਜ਼ਰੂਰ ਹੋ ਗਈ ਸੀ, ਪਰ ਅੱਜ ਦੋਸਤੋ ਇਹ ਕਣਕ ਇੱਕ ਸੌ ਦੋ ਦਿਨਾਂ ਦੀ ਹੋ ਗਈ ਆ ਤੇ ਤੁਸੀਂ ਇਹਦਾ ਫਟਾਰਾ ਵੇਖੋ। ਤੇ ਜਿਹੜੀ ਕਿ ਲਾ ਲਓ ਵੀ ਜਿੱਥੇ ਵੱਤਰ ਘੱਟ ਸੀਗੀ ਤੇ ਉਸ ਕਣਕ ਦਾ ਫਟਾਰਾ ਵੇਖ ਲਓ, ਇੱਧਰ ਤੋਂ ਇਸ ਇਸ ਇਹਦੇ ਤੋਂ ਤਾਂ ਤਾਂ ਇੱਧਰ ਦੇਖੋ, ਇੱਧਰ ਜਿਹੜਾ ਨਾ ਵੱਤਰ ਥੋੜ੍ਹਾ ਜਿਹਾ ਘੱਟ ਸੀ, ਇੱਧਰ ਤੁਸੀਂ ਵੇਖ ਲਓ, ਇੱਧਰ ਹਜੇ ਯਾਨੀ ਕਿ ਮਗਰੋਂ ਨਿਸਰੀ ਆ, ਇੱਧਰ ਨਿਸਰ ਵੀ ਪਹਿਲਾਂ ਆਈ ਆ ਤੇ ਕਣਕ ਦਾ ਵੀ ਪੂਰਾ ਫਰਕ ਆ। ਤੁਹਾਨੂੰ ਮੈਂ ਫੇਰ ਇੱਕ ਵਾਰ ਦਿਖਾ ਦਿੰਦਾ, ਠੀਕ ਆ ਕਿ ਨਹੀਂ? ਤਾਂ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਵੱਤਰ ਜੇ ਚੱਕਵਾਂ ਹੀ ਹੋਵੇ ਤਾਂ ਕੋਈ ਦਿੱਕਤ ਨਹੀਂ, ਗੰਦ ਦਾ ਕੰਟਰੋਲ ਕਰ ਲਓ, ਕਿਉਂਕਿ ਮੈਂ ਦੋਸਤੋ ਨਿੱਕੀ ਨਿੱਕੀ ਲੂਰੀ ਨੂੰ ਐਕਸਲ ਤੇ ਵਿੱਚ ਉਹਦੇ ਐਲ ਗ੍ਰੇਪਰ ਲਾ ਕੇ ਬਾਈ ਜੀ ਕਰਤੀ ਸੀ ਤੇ ਦੂਰੀ ਡਰੰਮੀ ਮਾਰੀ ਸੀ। ਇਸ ਕਰਕੇ ਹੈਗੀ ਜ਼ਰੂਰ ਆ ਲੂਰੀ, ਪਰ ਲੂਰੀ ਹੁਣ ਕੁਛ ਨਹੀਂ ਕਰਦੀ ਆ। ਵੇਖੋ ਜੀ, ਇਹ ਨਹੀਂ ਮੈਂ ਕਹਿੰਦਾ ਲੂਰੀ ਹੈ ਨਹੀਂ, ਪਰ ਇੱਕ ਵਾਰ ਸੜ ਕੇ ਉਸ ਤੋਂ ਬਾਅਦ ਫੇਰ ਹਰੀ ਹੋ ਜਾਂਦੀ ਆ, ਪਰ ਇਸ ਤੋਂ ਬਾਅਦ ਇਹ ਕੁਛ ਨਹੀਂ ਕਰਦੀ। ਦੇਖੋ ਜੀ ਕਿੱਡੀ ਸੋਹਣੀ ਧੁੱਪ ਤੇ ਕਿੱਡਾ ਸੋਹਣਾ ਨਜ਼ਾਰਾ ਵੇਖੋ ਤੁਸੀਂ ਸੂਰਜ ਦਾ। ਹਾਂਜੀ, ਤੇ ਮਨ ਖੁਸ਼ ਹੋ ਗਿਆ ਦੋਸਤੋ। ਐਰ ਐਰਕੀ ਕਣਕ ਆਪਣੀ ਪਿਛਲੇ ਸਾਲ ਨਾਲੋਂ ਵੀ ਬਹੁਤ ਵਧੀਆ ਤੇ ਵੈਰੀ ਗੁੱਡ ਆ। ਵੈਲ ਆ ਦੋਸਤੋ, ਇੱਕ ਆਪਾਂ ਸ਼ਾਟ ਲੈ ਲਈਏ ਇੱਧਰੋਂ, ਬਹੁਤ ਸੋਹਣਾ ਆਉਂਦਾ ਹਨਾ। ਤੇ ਬਾਕੀ ਦੋਸਤੋ ਤੁਸੀਂ ਕਮੈਂਟਾਂ 'ਚ ਦੱਸਿਓ ਜੀ ਵੀ ਤੁਹਾਡੀ ਕਣਕ ਕਿੰਨੇ ਦਿਨਾਂ ਦੀ ਹੋ ਗਈ ਆ ਤੇ ਯਾਨੀ ਕਿ ਕਿੰਨਾ ਕੁ ਖਰਚਾ ਕਰ ਲਿਆ। ਤੇ ਉਹ ਮੈਂ ਖਰਚੇ ਦੀ ਵੀਡੀਓ ਮੈਂ ਅਗਲੀ ਵਾਰੀ ਬਣਾਉਂਗਾ ਦੋਸਤੋ ਵੀ ਕਿੰਨਾ ਟੋਟਲ ਖਰਚਾ ਆਇਆ ਇਸ ਕਣਕ ਦਾ, ਉਹ ਵੀ ਤੁਹਾਨੂੰ ਦੱਸੂਗਾ। ਕਿਉਂਕਿ ਇਸ ਤੋਂ ਬਾਅਦ ਸਿਰਫ ਇੱਕ ਸਪਰੇਅ ਰਹਿ ਜਾਣੀ ਆ ਸੁੰਡੀ ਤੋਂ ਤੇ ਤੇਲੇ ਤੋਂ, ਹੋਰ ਇਹਨੂੰ ਕੋਈ ਸਪਰੇਅ ਨਹੀਂ ਕਰਨੀ। ਸਾਰਾ ਟੋਟਲ ਖਰਚਾ ਬਣਾ ਕੇ ਤੁਹਾਨੂੰ ਮੈਂ ਦੱਸੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਤੁਸੀਂ ਦੱਸੋ ਵੀ ਗਿੱਲੇ ਵੱਤਰ 'ਚ ਤੁਸੀਂ ਕਣਕ ਬੀਜੀ, ਉਹਦਾ ਫਾਇਦਾ ਹੋਇਆ ਜਾਂ ਥੋੜ੍ਹਾ ਜਿਹਾ ਵੱਤਰ ਠੀਕ ਠਾਕ ਹੋਵੇ? ਵੈਸੇ ਹੋਣਾ ਵੱਤਰ ਭੁਰਭੁਰਾ ਚਾਹੀਦਾ। ਮੈਂ ਤੁਹਾਨੂੰ ਇੱਕ ਜਸਟ ਫਰਕ ਦਿਖਾਇਆ, ਕਿਉਂਕਿ ਇੱਧਰ ਟਰੈਕਟਰ ਖੁੱਬਦਾ ਸੀ ਤੇ ਗਿੱਲੇ ਵੱਤਰ ਦੀ ਕਣਕ ਆ। ਥੋੜ੍ਹਾ ਜਿਹਾ ਤੁਰਨ ਲੱਗਿਆ ਟਾਈਮ ਲੱਗਿਆ, ਪਰ ਜਦੋਂ ਤੁਰੀ ਨਜ਼ਾਰੇ ਲਿਆਤੀ। ਆਹ ਕਣਕ ਜਿਹੜੀ ਸੌਖੀ ਤੁਰੀ ਸੀ, ਪਰ ਇਹ ਉਹਦੇ ਨਾਲ ਰਲਦੀ ਨਹੀਂ, ਕਿਉਂਕਿ ਇਹਦਾ ਕਿਤੇ ਨਾ ਕਿਤੇ ਪੱਤਾ ਵੀ ਦੋਸਤੋ ਚੌੜਾ। ਦੇਖੋ ਤੁਸੀਂ, ਵੇਖੋ ਤੁਸੀਂ ਭਰਿਆ ਸਿੱਟਾ ਹੀ ਇੱਕ ਸੌ ਸਤਾਸੀ ਦਾ ਦੋਸਤੋ, ਇੱਕ ਸੌ ਸਤਾਸੀ ਕਣਕ ਦਾ ਸਿੱਟਾ। ਤੇ ਬੀ ਮੈਂ ਪੱਕਾ ਬਿੱਲ ਸੋਲਾਂ ਸੌ ਪੱਚੀ ਰੁਪਏ ਦਾ ਪੱਕਾ ਬਿੱਲ ਆਪਣੇ ਘਰੇ ਪਿਆ। ਤੇ ਬੰਦੇ ਨੇ ਮਨ ਖੁਸ਼ ਕਰਤਾ, ਕਹਿੰਦਾ ਵੀ ਬੀ ਦਲੇਰ ਸਿਆਂ ਲੈ ਕੇ ਜਾਈ ਐਰਕੀ ਤੇ ਕਣਕ ਦਾ ਨਜ਼ਾਰਾ ਨਾ ਆ ਗਿਆ ਤੇ ਮੈਨੂੰ ਕਹਿ ਦੀ ਬਾਈ ਜੀ ਵਾਕਈ ਬੰਦੇ ਦੀ ਗੱਲ ਸਹੀ ਸੀ। ਸਰਦਾਰ ਬੰਦੇ ਨੇ ਬੀਜ ਦਿੱਤਾ ਪੂਰੀ ਗਰੰਟੀ ਨਾਲ, ਮੰਨ ਗਏ ਬਾਈ ਜੀ ਮੰਨ। ਠੀਕ ਹੈ ਨਾ ਦੋਸਤੋ, ਜਦੋਂ ਤੁਸੀਂ ਬੀਜ ਲੈਣਾ ਤੇ ਉਹ ਵੀ ਆਪਾਂ ਵੀਡੀਓ ਸਪੈਸ਼ਲ ਬਣਾਵਾਂਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਨੋਟ ਕਰਨੀਆਂ ਤੁਸੀਂ ਤੇ ਕੀ ਕੀ ਪੁੱਛਣਾ ਦੱਸਣਾ। ਉਹਨੇ ਮੈਨੂੰ ਇੱਕ ਗੱਲ ਦੱਸੀ ਸੀ ਵੀ ਇਹਨੂੰ ਨਾ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਜ਼ਰੂਰ ਕਰੀ ਦੋ ਵਾਰਾਂ, ਪਰ ਮੈਂ ਦੋਸਤੋ ਇੱਕ ਵਾਰਾਂ ਹੀ ਕੀਤੀ ਆ। ਤੇ ਕੱਦ ਰੋਕਣ ਦੀ ਸਪਰੇਅ ਵੀ ਉਹਨੇ ਰੋਕੀ ਸੀ ਇੱਕ ਸੌ ਸਤਾਸੀ ਨੂੰ, ਕਹਿੰਦਾ ਇੱਕ ਤਾਂ ਕੱਦ ਰੋਕਣ ਵਾਲੀ ਸਪਰੇਅ ਨਾ ਕਰੀ, ਇੱਕ ਜ਼ੀਰੋ ਬਵੰਜਾ ਚੌਂਤੀ ਜ਼ਰੂਰ ਕਰੀ। ਮੈਗਨੀਜ਼ ਦੀਆਂ ਦੋ ਤਿੰਨ ਸਪਰੇਆਂ ਕਰ ਹੀ ਦਈ, ਪਰ ਉਹ ਆਪਾਂ ਦੋ ਹੀ ਕੀਤੀਆਂ ਨੇ। ਬਾਕੀ ਜਿਬਰੈਲਿਕ ਐਸਿਡ ਮੈਂ ਪਾਤਾ, ਉਹਨੇ ਉਹ ਮੈਨੂੰ ਰੋਕਿਆ ਸੀਗਾ, ਪਰ ਕਿਤੇ ਕਿਤੇ ਇਦਾਂ ਦੀ ਸ਼ਿਕਾਇਤ ਹੈਗੀ ਆ ਵੀ ਐ ਵਿੰਗੀ ਜਿਹੀ ਹੋ ਜਾਂਦੀ ਹੈ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਦੋਸਤੋ ਕਿੱਦਾਂ ਲੱਗੀ ਕਣਕ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੀ।